ਸਾਹਮਣੇ ਦੋਸਤੋ ਫੌਜ ਖੜੀ ਹੈ ਤੇ ਇਧਰਲੇ ਪਾਸੇ ਜਿਹੜੇ ਕਿਸਾਨ ਸਾਡੇ ਡਾਂਗਾ ਚੱਕੀ ਖੜੇ ਨੇ, ਕਿਉਂਕਿ ਅੱਜ ਐਲਾਨ ਹੋ ਗਿਆ ਵੀ ਗਿਆਰਾਂ ਵਜੇ ਜਿਹੜਾ ਬਾਰਡਰ ਤੋੜ ਕੇ ਦਿੱਲੀ ਵੱਲ ਨੂੰ ਕੂਚ ਕਰਨੀ ਆ। ਬਹੁਤ ਸਾਰੀਆਂ ਕੇਂਦਰ ਸਰਕਾਰ ਨਾਲ ਮੀਟਿੰਗਾਂ ਵੀ ਹੋ ਗਈਆਂ, ਪਰ ਕਿਸੇ ਦਾ ਵੀ ਜਿਹੜਾ ਕੋਈ ਹੱਲ ਨਹੀਂ ਨਿਕਲਿਆ। ਇਸ ਕਰਕੇ ਕਿਸਾਨਾਂ ਨੇ ਅੱਜ ਐਲਾਨ ਕਰਤਾ ਵੀ ਗਿਆਰਾਂ ਵਜੇ ਜਿਹੜਾ ਬਾਰਡਰ ਤੋੜਨਾ, ਉਸ ਲਈ ਜਿਹੜੇ ਬਾਰਡਰ ਦੇ ਕੀ ਪ੍ਰਬੰਧ ਨੇ ਪਹਿਲਾਂ ਉਹ ਦੱਸਦਾ। ਬਾਰਡਰ ਉੱਪਰ ਜਿਹੜੇ ਕਿੱਲ ਲਾਏ ਨੇ ਤੇ ਹੋਰ ਵੀ ਜਿਹੜੀ ਆਪਾਂ ਕਹਿ ਦਈਏ ਸੀਮੈਂਟ ਦੀਆਂ ਕੰਧਾਂ ਕੱਢੀਆਂ ਹੋਈਆਂ ਨੇ ਤੇ ਹੋਰ ਵੀ ਬਹੁਤ ਸਾਰਾ ਜਿਹੜੀ ਆਰਮੀ ਆ, ਰਾਤੋਂ ਰਾਤ ਵੀ ਜਿਹੜੀ ਕਾਫੀ ਆਰਮੀ ਆਈ ਆ ਦੋਸਤੋ। ਤੇ ਦੂਜੇ ਪਾਸੇ ਇੱਧਰ ਗੱਲ ਕਰੀਏ, ਕਿਸਾਨ ਵੀਰ ਤਿਆਰ ਖੜੇ ਨੇ ਵੀ ਕਦੋਂ ਜਿਹੜਾ ਬਾਰਡਰ ਤੋੜਨਾ। ਜਦੋਂ ਆਗੂਆਂ ਦਾ ਹੁਕਮ ਹੁੰਦਾ ਉਸ ਵੇਲੇ ਹੀ ਜਿਹੜਾ ਬਾਰਡਰ ਤੇ ਅਟੈਕ ਕਰਨਗੇ। ਪਰ ਉਸ ਤੋਂ ਪਹਿਲਾਂ ਦੱਸ ਦਈਏ, ਫੌਜ ਲਈ ਜਿਹੜਾ ਅਸਲਾ ਦੋਸਤੋ, ਉਹਨਾਂ ਕੋਲੇ ਪਲਾਸਟਿਕ ਦੀਆਂ ਗੋਲੀਆਂ, ਪਾਣੀ ਦੇ ਬੁਛਾੜਾ, ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਕਾਫੀ ਪ੍ਰਬੰਧ ਨੇ। ਤੇ ਕਿਸਾਨ ਜਿਹੜੇ ਨਿਹੱਤੇ ਕਹਿ ਦਈਏ ਆਪਾਂ, ਜਾਂ ਇਹਨਾਂ ਕੋਲ ਡਾਂਗਾ ਤੋੜੇ ਨੇ, ਉਹ ਵੀ ਸਫੈਦਿਆਂ ਤੋਂ ਲਾ ਲਓ ਵੀ ਕਈ ਵਾਰੀ ਜਿਹੜਾ ਇੱਧਰ ਉੱਧਰ ਚਲਾਣੀਆਂ ਵੀ ਪੈ ਸਕਦੀਆਂ ਨੇ, ਪਰਾਂ ਵੀ ਕੁਝ ਕਰਨਾ ਪੈ ਸਕਦਾ ਹੈਗਾ। ਤੇ ਇੱਧਰ ਦੇਖੋ, ਆਪਾਂ ਇੱਕ ਵਾਰ ਤੁਹਾਨੂੰ ਫੇਰ ਮਾਹੌਲ ਦਿਖਾ ਦਈਏ khanauri border ਦਾ, ਸਵੇਰੇ ਦਾ ਜਿਹੜਾ ਮਾਹੌਲ ਹੈਗਾ। ਤੇ ਸਵੇਰੇ ਸਵੇਰੇ ਜਿਹੜਾ ਕਾਫੀ ਲੋਕ ਇਕੱਠੇ ਹੋਏ ਨੇ, ਕਿਉਂਕਿ ਅੱਜ ਐਲਾਨ ਹੋਇਆਗਾ ਵੀ ਗਿਆਰਾਂ ਵਜੇ ਨੂੰ ਜਿਹੜਾ ਆ ਬਾਰਡਰ ਤੋੜ ਦੇਣਾ ਹੈਗਾ। ਤੇ ਹੋਰ ਵੀ ਬਹੁਤ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਰਾਤੋਂ ਰਾਤ ਬਾਰਡਰ ਤੇ ਪਹੁੰਚੀਆਂ ਵੀ ਨੇ, ਜਿਹੜਾ ਕਾਫੀ ਇਕੱਠ ਵੀ ਆਪਾਂ ਕਹਿ ਦਈਏ ਵੀ ਜਿਹੜਾ ਵੱਧਦਾ ਵੀ ਜਾਂਦਾ। ਆਹ ਦੇਖੋ, ਜਿਹੜੇ ਨੌਜਵਾਨ ਮੁੰਡੇ ਮੂਹਰੇ ਖੜੇ ਨੇ ਵੀ ਇਦੋਂ ਪਹਿਲਾਂ ਜਿਹੜਾ ਕੋਈ ਵੀ ਬਾਰਡਰ ਤੋਂ ਅੱਗੇ ਨਾ ਲੰਘ ਸਕੇ, ਕਿਉਂਕਿ ਦੋਸਤੋ ਹੁਕਮ ਕੀਤਾ ਹੋਇਆ ਹੈਗਾ ਆਗੂਆਂ ਨੇ ਵੀ ਕੋਈ ਵੀ ਜਿਹੜਾ ਅੱਗੇ ਨਾ ਆਵੇ, ਕੋਈ ਵੀ ਅੱਗੇ ਨਾ ਲੰਘੇ ਸਾਡੇ ਹੁਕਮ ਤੋਂ ਬਗੈਰ। ਤਾਂ ਇਸ ਕਰਕੇ ਜਿਹੜੇ ਇਧਰਲੇ ਪਾਸੇ ਜਿਹੜਾ ਕਾਫੀ ਇਕੱਠ ਹੈ ਤੇ ਜਦੋਂ ਵੀ ਇਹਨਾਂ ਨੂੰ ਇਸ਼ਾਰਾ ਹੁੰਦਾ ਗਿਆਰਾਂ ਵਜੇ ਦਾ ਹੋਵੇ ਜਾਂ ਕਦੋਂ ਵੀ ਹੈ ਨਾ, ਤਾਂ ਉਸ ਤੋਂ ਬਾਅਦ ਜਿਹੜਾ ਇਹ ਬਾਰਡਰ ਤੇ ਆਪਾਂ ਕਹਿੰਦੇ ਬਾਰਡਰ ਤੋੜਨ ਦੀ ਜਿਹੜੇ ਕਿਸਾਨ ਕੋਸ਼ਿਸ਼ ਕਰਨਗੇ ਤੇ ਦਿੱਲੀ ਵੱਲ ਨੂੰ ਕੂਚ ਕਰਨਗੇ। ਗੱਲ ਕਰੀਏ ਵੀ ਕਿਸਾਨਾਂ ਨੇ ਜਿਹੜਾ ਕਿਹਾ ਵੀ ਪੱਕਾ ਜਿਹੜਾ ਦਿੱਲੀ ਜਾਣਾ ਹੀ ਜਾਣਾ, ਪਿੱਛੇ ਵਾਪਸ ਤਾਂ ਜਿਹੜਾ ਮੁੜਨਾ ਹੀ ਨਹੀਂ ਹੈਗਾ, ਕਿਉਂਕਿ ਦੋਸਤੋ ਮੰਗਾਂ ਨਹੀਂ ਮੰਨੀਆਂ ਗਈਆਂ। ਕਾਫੀ ਮੀਟਿੰਗਾਂ ਹੋ ਗਈਆਂ, ਜਿਹੜੀਆਂ ਮੰਗਾਂ ਐਮਐਸਪੀ ਦੀ ਮੰਗ ਲਾ ਲਓ ਭਾਵੇਂ ਜਾਂ ਕੋਈ ਹੋਰ ਮੰਗਾਂ ਸੀਗੀਆਂ ਤੇ ਕਰਜ਼ੇ ਮਾਫੀ ਦੀਆਂ, ਕੋਈ ਵੀ ਮੰਗ ਜਿਹੜੀ ਪੂਰੀ ਨਹੀਂ ਹੋਈ। ਇਸ ਕਰਕੇ ਜਿਹੜਾ ਕਿਸਾਨਾਂ ਨੇ ਹੁਣ ਇਹ ਫੈਸਲਾ ਲਿਆ ਹੈਗਾ। ਤੇ ਇੱਧਰ ਦੇਖੋ, ਬਾਈ ਨਵਾਂ ਉਨਾਹਠ ਗਿਆਰਾਂ ਲੈ ਕੇ ਆਇਆ ਬਾਰਡਰ ਤੋੜਨ ਵਾਸਤੇ। ਆਹ ਦੇਖੋ, ਨਵਾਂ ਬਿਲਕੁਲ ਜਿਹੜਾ ਸ਼ਿੰਗਾਰਿਆ ਹੋਇਆ, ਪਰਵਾਹ ਨਹੀਂ ਕੀਤੀ ਆਪਦੇ ਟਰੈਕਟਰ ਦੀ, ਜਿਹੜਾ ਲੈ ਕੇ ਆਇਆ। ਬਾਈ ਨਾਲ ਗੱਲ ਕੀਤੀ, ਕਹਿੰਦਾ ਹਿੱਕ 'ਚ ਮਾਰਾਂਗੇ, ਕੋਈ ਚੱਕਰ ਨਹੀਂ। ਤੇ ਇੱਧਰ ਸਾਡੇ ਜਿਹੜੇ ਨੌਜਵਾਨ ਵੀਰ ਬੈਠੇ ਨੇ, ਤੇ ਜਦੋਂ ਵੀ ਜਿਹੜਾ ਆਪਾਂ ਕਹਿ ਦਈਏ ਨਾ ਵੀ ਹੁੰਦੇ ਇਸ਼ਾਰਾ ਡੰਡਾ ਡੁੱਕ ਦੇਣਗੇ, ਉਹ ਗੱਲ ਹੈ ਬਾਈਆਂ ਦੀ। ਤੇ ਇੱਧਰ ਬੈਠੇ ਨੇ, ਜਦੋਂ ਵੀ ਇਹਨਾਂ ਨੂੰ ਹੁਕਮ ਹੁੰਦਾ ਬਾਰਡਰ ਤੋੜਨ ਦਾ ਤਾਂ ਇਹ ਜਿਹੜਾ ਅੱਗੇ ਵਧਣਗੇ ਤੇ ਫੌਜ ਨਾਲ ਉਸੇ ਤਰ੍ਹਾਂ ਜਿਹੜੀ ਜੱਦੋ-ਜਹਿਦ ਕਰਨਗੇ। ਇੱਧਰਲੇ ਪਾਸੇ ਕਣਕ ਹੈ ਤੇ ਇੱਧਰਲੇ ਪਾਸੇ ਜਿਹੜੇ ਬਾਈ ਸਾਡੇ ਬੈਠੇ ਨੇ, ਉੱਪਰ ਜਿਹੜਾ ਰੋਡ ਹੈ, ਆ ਰੋਡ ਤੇ ਵੀ ਜਿਹੜੇ ਕਾਫੀ ਕਿਸਾਨ ਇਕੱਠੇ ਹੋਏ ਨੇਗੇ ਬਾਰਡਰ ਤੋੜਨ ਵਾਸਤੇ। ਦੋਸਤੋ ਕਾਫੀ ਜਿਹੜੇ ਪ੍ਰਬੰਧ ਕੀਤੇ ਗਏ ਨੇ ਹਰਿਆਣੇ ਦੀ ਪੁਲਿਸ ਵੱਲੋਂ ਕਹਿ ਦਈਏ ਆਪਾਂ, ਜਿਹੜਾ ਫੌਜ ਵੱਲੋਂ ਕਹਿ ਦਈਏ, ਤਕਰੀਬਨ ਸੱਤ ਅੱਠ ਲੇਅਰਾਂ ਬਣਾਈਆਂ ਗਈਆਂ ਨੇ। ਬਾਰਡਰ ਆਮ ਨਹੀਂ ਟੁੱਟਦਾ, ਕਿਉਂਕਿ ਇਹ ਪੋਕ ਲਾਈਨਾਂ ਨਾਲ ਜਿਹੜੇ ਬਾਰਡਰ ਟੁੱਟ ਸਕਦੇ ਨੇ। ਤੇ ਆਹ ਦੇਖੋ ਬਾਈ, ਇੱਥੇ ਜਿਹੜਾ ਕਾਫੀ ਜਿਹੜਾ ਇਕੱਠ ਹੋ ਗਿਆ ਸਵੇਰੇ ਸਵੇਰੇ। ਤੇ ਇੱਧਰ ਸਾਡੇ ਹਰਿਆਣੇ ਵਾਲੇ ਵੀਰ ਆਪਾਂ ਕਹਿੰਦੇ ਵੀ ਹੁੱਕਾ ਪੀ ਰਹੇ ਨੇ ਹਨਾ, ਤੇ ਹੁੱਕਾ ਪੀ ਰਹੇ ਨੇ, ਇਹ ਵੀ ਇਹਨਾਂ ਦੀ ਵੀ ਬਾਈਆਂ ਦੀ ਆਪਦੀ ਮੌਜ ਹੁੰਦੀ ਹੈ ਇਦੋਂ ਬਾਅਦ, ਕਿਉਂਕਿ ਪਹਿਲਾਂ ਬਹੁਤ ਘੱਟ ਆਏ ਸੀ ਹਰਿਆਣੇ ਵਾਲੇ, ਪਰ ਹੁਣ ਜਿਹੜੇ ਆ ਥੋੜ੍ਹੀ ਜਿਹੀ ਗਿਣਤੀ ਜਿਹੜੀ ਵੱਧਦੀ ਜਾਂਦੀ ਹੈ, ਕਿਉਂਕਿ ਉੱਧਰੋਂ ਇਹ ਟੱਪਣ ਨਹੀਂ ਦਿੰਦੇ ਸੀ, ਹੁਣ ਇਹ ਪਿੰਡਾਂ ਵਿੱਚ ਦੀ ਹੋ ਕੇ ਇੱਧਰ khanauri border 'ਤੇ ਆਏ ਨੇਗੇ, ਜਿੱਥੋਂ ਵੀ ਪਿੰਡਾਂ ਵਿੱਚ ਦੀ ਰਾਹ ਮਿਲਿਆ। ਇੱਧਰ ਵੇਖੋ ਟਰਾਲੀਆਂ ਦੇ ਕਾਫਲੇ ਬਿਲਕੁਲ ਜਿਹੜਾ ਦੂਜੇ ਪਾਸੇ ਆਪਾਂ ਕਹਿ ਦਈਏ ਹਰਿਆਣਾ ਤੇ ਜਿੱਧਰ ਆਪਾਂ ਖੜ੍ਹੇ ਹਾਂ, ਇੱਧਰਲੇ ਪਾਸੇ ਪੰਜਾਬ ਹੈ, ਇਹ ਬਿਲਕੁਲ ਜਿਹੜਾ khanauri border ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਦੋਸਤੋ ਜ਼ਰੂਰ ਕਰਿਓ।
ਤੇ ਆਹ ਦੇਖੋ ਬਈ, ਇੱਧਰ ਹਰਿਆਣੇ ਆ ਸਾਡੇ ਪੰਜਾਬ ਦੇ ਹਰਿਆਣੇ ਦੇ ਨੌਜਵਾਨ ਜਿਹੜੇ ਇਕੱਠੇ ਹੋ ਕੇ ਮਤਲਬ ਮੋਰਚੇ ਦੀ ਕੋਈ ਸਲਾਹ ਕਰਦੇ ਨੇ, ਹਨਾ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਦੋਸਤੋ ਜ਼ਰੂਰ ਕਰਿਓ, ਹੋ ਸਕਦਾ ਅੰਦੋਲਨ ਨਾਲ ਜੁੜੋ, ਹੈ ਨਾ, ਕਿਉਂਕਿ ਦੋਸਤੋ ਹੱਕ ਸੱਚ ਦੀ ਲੜਾਈ ਆ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution,
phone ਕਰੋ, ਸਮਾਧਾਨ ਪਾਓ।
Lucky number, ਆਪਣਾ ਪਿਆਰ।
ਗ੍ਰਹਿ ਕਲੇਸ਼।